ਸਾਲ ਦਾ ਵੀਡੀਓ ਨੂੰ ਹੋ ਗਿਆ ਜਿਹੜਾ ਮੈਂ ਜੋ ਹਾਈ ਕੋਰਟ ਨੂੰ ਕਹਿਣ ਦੇ ਬਾਵਜੂਦ ਵੀ ਸਰਕਾਰ ਟਾਸ ਤੋਂ ਮਸਮੀ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇ ਦਿੰਦੀ ਹੈ ਗਵਰਨਮੈਂਟ ਕਿ ਅਸੀਂ ਸਿਕਿਉਰਟੀ ਵਿਡਰਾ ਕੀਤੀ ਉਹ ਕੋਈ ਅਚਾਨਕੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਬੈਂਕਪਾਟੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਬੰਦ ਘਰੇ ਇਕੱਲੇ ਸੀ ਸਾਡੇ ਕੋਲ ਇੱਕ ਵੀ ਗੱਲ ਬਹਿਨ ਸੀ ਪਰੰਤੂ ਕੋਈ ਵੀ ਗੈਸਨਾ ਸਾਡੇ ਤੱਕ ਪਹੁੰਚ ਨਹੀਂ ਕਰ ਸਕਿਆ ਪਹੁੰਚ ਬਨੋ ਹੋਈ ਹੈ ਜਦੋਂ ਸਾਡੇ ਸਿਸਟਮ ਨੇ ਉਸ ਸਿਕਿਉਰਟੀ ਨੂੰ ਵਿਧਰਾ ਕਰਕੇ ਅਨਾਉਂਸ ਕੀਤਾ ਗਿਆ ਜਾਓ ਹੁਣ ਸਿੱਧੂ ਉਸੇ ਨਾਲ ਕੱਲਾ ਹੁਣ ਮਾਰ ਦਿਓ ਕਿਦੋਂ ਦੇ ਭਈਏ ਆ ਕੇ ਕਹੇ ਬੈਠਾ ਨੂੰ ਸਾਨੂੰ ਮਾਰ ਕੇ ਗਿਆ ਰੋਜ਼ ਸਾਨੂੰ ਇਸ ਕਰਦਾ ਹੈ 2 ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਪ੍ਰੇਮ ਕਾਰਨ ਦੇ ਵਿੱਚ ਕਾਮਯਾਬ ਹੋਏ ਹੈ ਬਹੁਤ ਲੰਮੀ ਕਹਾਣੀਆਂ ਨੇ ਟਾਈਮ ਬੜਾ ਸੀਮਤ ਹੈ ਮੈਂ ਤੁਹਾਡੇ ਨਾਲ 2-4 ਗੱਲਾਂ ਹੀ ਸਾਂਝੀਆਂ ਕਰਨੀਆਂ ਹੁਣ ਸਿੱਧੂ ਮੂਸੇਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਬਲਵਾਂ ਦਾ ਪੁੱਖ ਸੀ ਇਲਾਕੇ ਦੀ ਸ਼ਾਨ ਸੀ ਉਹਨੂੰ ਮਾਰਿਆ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਤੋਂ ਇਹ ਸਵਾਲ ਪੁੱਛਦਾ ਜੇ ਨਵਾਬਸੇਦ ਦਾ ਕਿਸ ਗੱਲ ਦੇ ਨਾਲ ਸ਼ੁਭਦੀਪ ਸਿੱਧੂ ਇਹੋ ਜਿਹਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟੋਂ ਉਤਾਰਨ ਲਈ ਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਕੋਈ ਪ੍ਰਚਾਰਤਾ ਨਹੀਂ ਕਰ ਰਿਹਾ ਸੀ ਸੋ ਉਹਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚੋਂ ਹਟਾਉਣਾ ਹੀ ਇੱਕ ਬਿਹਤਰ ਹੱਲ ਹੈ ਉਹ ਇੱਕ ਅੱਛਾ ਬੁਲਾਰਾ ਸੀ ਭਾਰਤ ਦਾ ਸਭ ਤੋਂ ਵੱਡਾ ਜੀ YouTubeਰ ਹੈ ਤੇ 24 ਕਰੋੜ ਲੋਕਾਂ ਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਮੌਤ ਦਾ ਕਾਰਨ ਬਣ ਗਿਆ ਕਿ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ ਜਿਹੜਾ ਜੋਗਪਿਲਤਾ ਹੋ ਫੈਸਲੇ ਕਰ ਸਕਦਾ ਉਹਨੂੰ ਬਾਰੇ ਲੋਕਾਂ ਨੇ ਜਦੋਂ ਅਸੀਂ ਕਾਂਗਰਸ ਦੇ ਵਿੱਚੋਂ ਜੋਇਨ ਕੀਤਾ ਬਾਰੇ ਲੋਕਾਂ ਨੇ ਸਵਾਲ ਚੁੱਕੇ ਤੋਂ ਭਲਾਨੀ ਪਾਰਟੀ ਚਲਾ ਗਿਆ ਤੋਂ ਭਲਾਨੀ ਪਾਰਟੀ ਚਲਾ ਗਿਆ ਉਹਦੇ ਇੱਕੋ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚਿੱਕੜ ਸਾਫ਼ ਕਰਨਾ ਹੈ ਤੁਹਾਨੂੰ ਚਿੱਕੜ ਦੇ ਵਿੱਚ ਮੜਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਿਹਾ ਕੋਈ ਗੱਲ ਇਹ ਕਿਤੇ ਕੋਈ ਕਮੀ ਵੀ ਹੈਗੀ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਦਾ ਬਣਦਿਆਂ ਨੇ ਪਾਰਟੀਆਂ ਪ੍ਰਸਤਤੀਆਂ ਦੇ ਨਾਲ ਬਣਦਿਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਅਗੇ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ بڑے بڑے ਸੁਧਾਰ ਵੱਲ ਵੱਧ ਰਹੇ ਅਸੀਂ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਰਤ ਕਿਸਾਨ ਤੱਕਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਪੜ ਗਈ ਪਰੰਤੂ ਨਵੇਂ ਜੰਮੇ ਮਾਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ ਅੱਜ ਤੱਕ ਤੁਸੀਂ ਕਿਸੇ 2 ਘੰਟਿਆਂ ਦੇ ਬੱਚੇ ਨੂੰ ਨੋਟਿਸ ਆਇਆ ਦੇਖੇ ਇਹ ਨਾ فقط ਦੀ ਹੱਦ ਐ ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਇੱਕ ਹਉਵਾ ਕਤੂ ਕੀਤਾ ਸੀ ਤੇ ਜਦੋਂ 2-3 ਕਰੋੜ ਸੜਕਾਂ ਦੇ ਵਿੱਚ ਝੂਮਿਆ ਖੁਸ਼ੀ ਦੇ ਵਿੱਚ ਸੱਧੋ ਦੇ ਆਉਣ ਦੇ ਨਾਲ ਤਾਂ ਇਹਨਾਂ ਤੋਂ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉੱਥੋਂ ਚਿੱਠੀਆਂ ਘੜਤੀਆਂ ਤੇ ਸਟੇਟ ਨੇ 24 ਘੰਟਿਆਂ ਦੇ ਅੰਦਰ ਅੰਦਰ ਦੋ ਸੀਐਮਓ ਭਰਦੇ ਹੋਏ ਸਾਡੇ ਪਿੱਛੇ ਦਾ ਜੋ ਇਹ ਨਾ ਜੇ ਲੋ ਤੋਂ ਮੈਂ ਤੇ ਲੰਬਾ ਲੈ ਕੇ ਜਾਮਾ ਸਮਾਂ ਆਇਆ ਜੀ ਨਹੀਂ ਦਿੰਦਾ ਅਸੀਂ ਅੱਗੇ ਨਿਕਲਣਾ ਹੈ ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਤੁਹਾਡਾ ਕਰਜ਼ ਮੇਰੀਆਂ ਅਗਲੀਆਂ ਨਸਲਾਂ ਵੀ ਚੁਕਾ ਚੰਗੀਆਂ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਤੱਕ ਦੇ ਸੰਗਤਾਂ ਦਾ ਤੈਅ ਜਲੋ ਧੰਨਵਾਦ ਕਰਦਾ ਕਿ ਤੁਸੀਂ ਮਾਰੇ ਸਮੇਂ ਦੇ ਵਿੱਚ ਮੈਨੂੰ ਹੌਸਲਾ ਦੇ ਕੇ ਸਤਾਵਲ ਕੀਤਾ ਕਿ ਮੈਂ ਇਸ ਬੁਰਾਈ ਦੇ ਖਿਲਾਫ ਲੜਦਾ ਰਹਾਂ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਰਹੋਨੇ ਜਦ ਤੱਕ ਸਾਹ ਨੇ ਕਦ ਤੱਕ ਇਸ ਜਸਟਿਸ ਦੇ ਲਈ ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਾਵਾਂਗੇ ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ ਪਰਮਾਤਮਾ ਤੁਹਾਡਾ ਕਦਮ-ਕਦਮ ਲੇਖੇ ਲਾਵੇ ਜਿੰਨੀ ਸੰਗਤ ਆਈ ਹੈ लंगर चाह पाणी सारा कुझु तयारु आहे कोई भी बिना चार पाणी छके तो न जा बि इन कंदा विया थो अॻियां लेडा कोई शह वटि कया वगत माफ़ वाहि ख़ालसा वाहिनद जी बु सारीगत सारे लंगर पाणी छक ते ਗੋਆ ਗੁਰਜੀ ਦਾ ਕਲਸਾ ਵਹਿਸ਼ਰ ਸੁਨਮਾ ਚੌਰੀ ਸਾਡੇ ਵੀਰ ਸਿੱਧੂ ਭਾਨਾ ਜੀ ਵੀ ਆਏ ਸੀ ਪਰ ਮੈਨੂੰ ਨਹੀਂ ਨੋਟਿਸ ਕਰ ਸਕਿਆ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਆਏ ਗੋਆ ਗੁਰਜੀ ਦਾ ਕਲਸਾ ਗੋਆ ਗੁਰਜੀ 928 ਤੋਂ ਵੀ ਸਾਡੇ ਸਾਰਾ بابا کي ڏيکاري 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 ڏيکاري